ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਗੀਤ। ਗੀਤ ਹੈ ਜੀ ਇਹ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਓਏ ਬਾ ਓਏ ਦੁਨੀਆ ਬੰਦਿਆ ਸੋਹਣਿਆ ਰੱਬਾ, ਇਹ ਕੀ ਤੂੰ ਖੇਡ ਬਣਾਈ? ਉਹ ਕਿੱਥੇ ਧੀਆਂ ਜੰਮਦੀਆਂ ਨੇ, ਕਿੱਥੇ ਜਾ ਕੇ ਵਾਂਗ ਫੜਾਈ। ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਲੇਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਜੁਗ ਜੁਗ ਜੀਵਨ ਸ਼ਾਲਾ ਮੇਰੇ ਸੋਹਣੇ ਵੀਰ ਪਿਆਰੇ, ਜੁਗ ਜੁਗ ਜੀਵਨ ਸ਼ਾਲਾ ਮੇਰੇ ਸੋਹਣੇ ਵੀਰ ਪਿਆਰੇ। ਤੱਤੀ ਵਾ ਨਾ ਲੱਗੇ ਮੇਰੀ ਮਾਂ ਦੇ ਰਾਜ ਦੁਲਾਰੇ, ਤੱਤੀ ਵਾ ਨਾ ਲੱਗੇ ਮੇਰੀ ਮਾਂ ਦੇ ਰਾਜ ਦੁਲਾਰੇ। ਮਾਮੇ ਮਾਸੀਆਂ ਭੂਆ ਛੱਡ ਕੇ ਡੋਲੀ ਦੇ ਵਿੱਚ ਪੈ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਵਸੇ ਉਹ ਤਰਿੰਜਣ ਬਾਬਲ ਜਿੱਥੇ ਚਰਖਾ ਡਾਹੁੰਦੀ ਸਾਂ, ਵਸੇ ਉਹ ਤਰਿੰਜਣ ਬਾਬਲ ਜਿੱਥੇ ਚਰਖਾ ਡਾਹੁੰਦੀ ਸਾਂ। ਨਾਲ ਸਹੇਲੀਆਂ ਰਲ ਮਿਲ ਕੇ ਗੀਤ ਵੀਰਾਂ ਦੇ ਗਾਉਂਦੀ ਸਾਂ। ਬਸੇ ਤੇਰਾ ਮਹਿਲ ਵੇ ਬਾਬਲ, ਚਾਰ ਦਿਹਾੜੇ ਰਹਿ ਗਈ ਹਾਂ। ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਨਾਲ ਸਹੇਲੀਆਂ ਖੂਹ ਤੋਂ ਬਾਬਲ ਚੁੱਕ ਘੜਾ ਮੈਂ ਪਾਣੀ ਦਾ। ਅੱਜ ਪਰਦੇਸਣ ਹੋ ਗਈਆਂ ਮੈਂ, ਹਾਣ ਟੁੱਟਾ ਮਰ ਜਾਣੀ ਦਾ। ਜਿਉਣ ਭਤੀਜੇ ਭਾਬੀਆਂ ਸ਼ਾਲਾ ਜਾਂਦੀ ਵਾਰੀ ਕਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਜੀ। ਗੀਤ ਇਹ ਵਧੀਆ ਲੱਗਿਆ ਜੀ ਤਾਂ ਸ਼ੇਅਰ ਤੇ ਸਬਸਕ੍ਰਾਈਬ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਕਰਿਓ ਜੀ।